ਖਾਸਾਂ ਨੂੰ ਉਹ ਖਸਮ ਹੈ ਦਿੰਦਾ, ਬੰਦਗੀ ਵਾਲੀ ਵਜ਼ੀਰੀ। ਖਾਸਾਂ ਨੂੰ ਉਹ ਖਸਮ ਹੈ ਦਿੰਦਾ, ਬੰਦਗੀ ਵਾਲੀ ਵਜ਼ੀਰੀ। ਸਿਰ ਘੁਮਾਉਣਾ, ਸੂਟੇ ਲਾਉਣਾ, ਇਹ ਨਹੀਂ ਅਸਲ ਫਕੀਰੀ। ਸੱਜਣਾ, ਇਹ ਨਹੀਂ ਅਸਲ ਫਕੀਰੀ। ਪਿਆਰੀ ਸਾਧ ਸੰਗਤ ਜੀ, ਡੇਰਾ ਬਾਬਾ ਆਦਮ ਸ਼ਾਹ ਸਿੱਧਵਾਂ ਬੇਟ ਵਿਖੇ
3 ਜੁਲਾਈ 2025
ਦਿਨ ਵੀਰਵਾਰ ਨੂੰ ਸਾਲਾਨਾ ਭੰਡਾਰਾ ਤੇ ਰੂਹਾਨੀ ਮਜਲਿਸ ਰੱਖੀ ਗਈ ਹੈ। 11 ਵਜੇ ਦੁਆ ਹੋਵੇਗੀ। ਆਪ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਹੈ ਕਿ ਡੇਰੇ ਵਿਖੇ ਪਹੁੰਚ ਕੇ ਹਾਜ਼ਰੀਆਂ ਲਵਾਓ ਤੇ ਰੂਹਾਨੀ ਰਹਿਮਤਾਂ ਪਾਓ। ਉਸ ਰੂਹਾਨੀ ਮਜਲਿਸ ਵਿੱਚ ਡਾਢੇ ਰੱਬ ਦੀਆਂ ਰੂਹਾਨੀ ਗੱਲਾਂ ਦੀ ਸਾਂਝ ਪਾਵਾਂਗੇ ਕਿ ਕਿਸ ਤਰ੍ਹਾਂ ਇਨਸਾਨ ਨੂੰ ਮਨ ਚਾਹੀ ਜ਼ਿੰਦਗੀ ਛੱਡ ਕੇ ਰੱਬ ਚਾਹੀ ਜ਼ਿੰਦਗੀ ਬਸਰ ਕਰਨੀ ਚਾਹੀਦੀ ਹੈ, ਕਿ ਇਨਸਾਨ ਦੀ ਜ਼ਿੰਦਗੀ ਦਾ ਅਸਲ ਮਕਸਦ ਹੀ ਬੰਦਗੀ ਹੈ, ਕਿ ਬੰਦਾ ਤਾਂ ਪੈਦਾ ਹੀ ਬੰਦਗੀ ਵਾਸਤੇ ਹੋਇਆ ਹੈ। ਤੇ ਕੋਸ਼ਿਸ਼ ਕਰਿਓ, ਸਾਲ ਵਿੱਚ ਇੱਕ ਵਾਰ ਇਹ ਦਿਨ ਆਉਂਦਾ ਹੈ ਤੇ ਜੱਗ ਦੀ ਮੁਹੱਬਤ ਛੱਡ ਕੇ ਉਹ ਸੱਚੇ ਰੱਬ ਦੀ ਮੁਹੱਬਤ ਲਈ ਆਪਣਾ ਕੀਮਤੀ ਵਕਤ ਕੱਢ ਕੇ ਡੇਰਾ ਬਾਬਾ ਆਦਮ ਸ਼ਾਹ ਵਿਖੇ 11 ਵਜੇ ਪਹੁੰਚਿਓ ਤੇ ਰੂਹਾਨੀ ਰਹਿਮਤਾਂ ਪਾਇਓ। ਕਿ ਗੱਲ ਜਿਹੜੀ ਬਣਨੀ ਹੈ, ਸਿਰਫ ਤੇ ਸਿਰਫ ਉਹ ਇਬਾਦਤ ਨਾਲ ਬਣਨੀ ਹੈ। ਕਿ ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ, ਕਿਸੇ ਦੀ ਕੱਲ੍ਹ ਬਣਦੀ ਹੈ।